ਸਪੀਡ ਦੀ ਜਿਹੜੀ ਫੋਟੋ ਖਿੱਚ ਕੇ ਤੇ ਨਾਲ ਚਲਾਨ ਇੱਕ ਮੋਟਾ ਤੁਹਾਨੂੰ ਦਿੱਤਾ ਜਾਏਗਾ। ਕਿੰਨੇ ਕੁ ਚਲਾਨ ਹੋਏ?
ਅਸੀਂ ਪੱਚੀ ਤੋਂ ਤੀਹ ਚਲਾਨ ਡੇਲੀ ਕਰਦੇ ਹਾਂ ਜੀ,
ਤੁਸੀਂ ਇਹ ਦੇਖੋ ਤਸਵੀਰ ਦੇ ਵਿੱਚ ਜਿਹੜਾ ਹਾਈ ਸਪੀਡ ਦਾ ਜਿਹੜਾ ਚਲਾਨ ਕੱਟਿਆ ਜਾ ਰਿਹਾ ਹੈ ਤੇ ਇਹਨਾਂ ਨੂੰ ਦੱਸਿਆ ਵੀ ਜਾ ਰਿਹਾ ਤੇ ਨਾਲੇ ਜਾਗਰੂਕ ਵੀ ਕੀਤਾ ਜਾ ਰਿਹਾ ਆ।
ਜਿਹਦੇ ਵਿੱਚੋਂ ਅੱਜ ਚੌਦਾਂ ਪੰਦਰਾਂ ਹੋ ਚੁੱਕੇ, ਹਲੇ ਹੋਰ ਕਰਾਂਗੇ।
ਕੈਮਰੇ ਇਹਨਾਂ ਦੇ ਹਾਈ ਫਾਈ ਕੈਮਰੇ ਲੱਗੇ ਹੋਏ ਨੇ, ਜਿਹਦੇ ਨਾਲ ਸਪੀਡ ਦਾ ਪਤਾ ਲੱਗ ਜਾਂਦਾ ਹੈ ਵੀ ਕਾਰ ਜਾਂ ਵਾਹੀਕਲ ਜੋ ਵੀ ਹੈਗਾ ਆ ਇਹ ਕਿੰਨੀ ਸਪੀਡ ਤੇ ਇੱਥੇ ਆ ਰਹੇ ਨੇ, ਤੇ ਜਿਹੜੀ ਸਪੀਡ ਇਹਦੇ ਵਿੱਚ ਕੈਚ ਹੋ ਜਾਂਦੀ, ਕੈਪਚਰ ਹੋ ਜਾਂਦੀ ਹੈ ਤੇ ਉਸ ਨੂੰ ਰੋਕ ਲਿਆ ਜਾਂਦਾ ਹੈ।
ਧੁੰਦ ਦਾ ਮੌਸਮ ਆ, ਧੁੰਦ ਪੈ ਰਹੀ ਹੈ, ਦਸ ਮਿੰਟ ਪਹਿਲਾਂ ਚੱਲ ਪਓ ਘਰੋਂ, ਲੇਟ ਪਹੁੰਚ ਜਾਓ ਜਿੱਥੇ ਜਾਣਾ ਤੁਸੀਂ, ਦਸ ਮਿੰਟ ਕੋਈ ਦਿੱਕਤ ਨਹੀਂ ਆ, ਪਰ ਗੱਡੀ ਹੌਲੀ ਚਲਾਓ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ, ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live. ਜੇਕਰ ਤੁਸੀਂ ਜਲੰਧਰ ਤੋਂ ਲੁਧਿਆਣਾ ਹਾਈਵੇ ਤੇ ਫੁੱਲ ਸਪੀਡ ਨਾਲ ਆਪਣੀ ਕਾਰ ਦੇ ਉੱਤੇ ਆ ਰਹੇ ਹੋ ਤਾਂ ਇਹ ਖਬਰ ਤੁਹਾਡੇ ਵਾਸਤੇ ਅਹਿਮ ਹੋਣ ਜਾ ਰਹੀ ਹੈ, ਕਿਉਂਕਿ ਜਿਹੜਾ ਇੱਕ ਸਪੈਸ਼ਲ ਨਾਕਾ ਆ, ਸਪੀਡ ਚੈਕਿੰਗ ਦਾ ਜਿਹੜਾ ਨਾਕਾ ਆ, ਉਹ ਜਲੰਧਰ ਬਾਈਪਾਸ ਦੇ ਨੇੜੇ ਲੱਗ ਚੁੱਕਿਆ ਆ ਤੇ ਹਰ ਰੋਜ਼ ਨਾਕਾ ਲੱਗਦਾ ਆ। ਤੇ ਧਿਆਨ ਰੱਖੋ ਵੀ ਆਪਣੀ ਜਿਹੜੀ ਕਾਰ ਦੀ ਸਪੀਡ ਹੈ ਉਹ ਨੱਬੇ ਤੋਂ ਥੱਲੇ ਥੱਲੇ ਹੀ ਰੱਖੀ ਜਾਵੇ, ਕਿਉਂਕਿ ਅਗਰ ਨੱਬੇ ਤੋਂ ਉੱਪਰ ਤੁਸੀਂ ਜਾਓਗੇ ਤਾਂ ਇਹ ਜਿਹੜੀ ਸਪੀਡ ਦੀ ਜਿਹੜੀ ਫੋਟੋ ਖਿੱਚ ਕੇ ਤੇ ਨਾਲ ਚਲਾਨ ਇੱਕ ਮੋਟਾ ਤੁਹਾਨੂੰ ਦਿੱਤਾ ਜਾਏਗਾ। ਤੇ ਇਸ ਤੋਂ ਬਚਣ ਵਾਸਤੇ ਜਿਹੜੀ ਹੈਗੀ ਆਪਣੀ ਸਪੀਡ ਨੂੰ ਲਿਮਿਟ ਵਿੱਚ ਰੱਖੋ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਅਸੀਂ, ਕਿਉਂਕਿ ਜਿਹੜੀ ਸਪੀਡ ਵੱਧ ਸਪੀਡ ਤੇ ਜਿਹੜੇ ਲੋਕ ਆਏ ਸੀ ਉਹਨਾਂ ਨੂੰ ਰੋਕਿਆ ਜਾ ਰਿਹਾ ਤੇ ਨਾਲ ਹੀ ਜਿਹੜੀਆਂ ਉਹਨਾਂ ਦੇ ਚਲਾਨ ਕੀਤੇ ਜਾ ਰਹੇ ਨੇ। ਸੋ ਇਹ ਇੱਕ ਬਹੁਤ ਵੱਡੀ ਜਿਹੜੀ ਉਪਰਾਲਾ ਕੀਤਾ ਜਾ ਰਿਹਾ ਆ, ਕਿਉਂਕਿ ਇਹ ਜਿਹੜੀਆਂ ਵੱਧ ਸਪੀਡਾਂ ਐਕਸੀਡੈਂਟ ਤੋਂ ਬਚਾਉਣ ਵਾਸਤੇ ਜਿਹੜਾ ਹੈਗਾ ਆ ਇਹ ਬਹੁਤ ਜ਼ਰੂਰੀ ਹੈ ਕਿ ਆਪਣੀ ਜਿਹੜੀ ਕਾਰ ਦੀ ਜਿਹੜੀ ਸਪੀਡ ਹੈਗੀ ਆ ਉਹਨੂੰ ਨਾਰਮਲ ਤਰੀਕੇ ਨਾਲ ਚਲਾਇਆ ਜਾਵੇ। ਜੋ ਤੈਅ ਕੀਤੀਆਂ ਗਈਆਂ ਜਿਹੜੀਆਂ ਸਪੀਡਾਂ ਨੇ ਉਹਨਾਂ ਤੇ ਹੀ ਗੱਡੀ ਆਪਣੀ ਜਿਹੜੀ ਚਲਾਈ ਜਾਵੇ, ਤਾਂ ਜੋ ਕਿਸੇ ਵੀ ਆਉਣ ਵਾਲੇ ਜਾਣੀ ਕਿ ਅਣਸੁਖਾਵੀਂ ਘਟਨਾ ਤੋਂ ਬਚਿਆ ਜਾ ਸਕੇ। ਤੁਸੀਂ ਇਹ ਦੇਖੋ ਤਸਵੀਰ ਦੇ ਵਿੱਚ ਜਿਹੜਾ ਹਾਈ ਸਪੀਡ ਦਾ ਜਿਹੜਾ ਚਲਾਨ ਕੱਟਿਆ ਜਾ ਰਿਹਾ ਹੈ ਤੇ ਇਹਨਾਂ ਨੂੰ ਦੱਸਿਆ ਵੀ ਜਾ ਰਿਹਾ ਤੇ ਨਾਲੇ ਜਾਗਰੂਕ ਵੀ ਕੀਤਾ ਜਾ ਰਿਹਾ ਆ ਵੀ ਜਿਹੜੀ ਸਪੀਡ ਹੈਗੀ ਆ ਉਹ ਜੋ ਤੈਅ ਕੀਤੀਆਂ ਗਈਆਂ ਸਪੀਡਾਂ ਉਹਦੇ ਹਿਸਾਬ ਨਾਲ ਹੀ ਹੋਣ, ਯਾਨੀ ਕਿ ਅੱਸੀ ਤੋਂ ਜ਼ਿਆਦਾ ਜਿਹੜੀ ਹੈਗੀ ਆ ਸਪੀਡ ਨਹੀਂ ਹੋਣੀ ਚਾਹੀਦੀ ਕਾਰ ਦੀ। ਤਸਵੀਰਾਂ ਤੁਹਾਨੂੰ ਨਾਲ ਦੀ ਨਾਲ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਵੀ ਜਿਹੜੀ ਕੈਮਰੇ ਇਹਨਾਂ ਦੇ ਹਾਈ ਫਾਈ ਕੈਮਰੇ ਲੱਗੇ ਹੋਏ ਨੇ, ਜਿਹਦੇ ਨਾਲ ਸਪੀਡ ਦਾ ਪਤਾ ਲੱਗ ਜਾਂਦਾ ਹੈ ਵੀ ਕਾਰ ਜਾਂ ਵਾਹੀਕਲ ਜੋ ਵੀ ਹੈਗਾ ਆ ਇਹ ਕਿੰਨੀ ਸਪੀਡ ਤੇ ਇੱਥੇ ਆ ਰਹੇ ਨੇ, ਤੇ ਜਿਹੜੀ ਸਪੀਡ ਇਹਦੇ ਵਿੱਚ ਕੈਚ ਹੋ ਜਾਂਦੀ, ਕੈਪਚਰ ਹੋ ਜਾਂਦੀ ਹੈ ਤੇ ਉਸ ਨੂੰ ਰੋਕ ਲਿਆ ਜਾਂਦਾ ਹੈ ਤੇ ਉਸ ਨੂੰ ਸਮਝਾਇਆ ਵੀ ਜਾਂਦਾ ਹੈ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਉਹਦਾ ਚਲਾਨ ਵੀ ਕੀਤਾ ਜਾਂਦਾ ਹੈ। ਸਾਡੇ ਨਾਲ ਇੰਚਾਰਜ ਸਾਹਿਬ ਮੌਜੂਦ ਹੈਗੇ ਨੇ ਇੱਥੇ ਮੌਕੇ ਦੇ ਤੇ ਅਸੀਂ ਤੁਹਾਡੀ ਗੱਲਬਾਤ ਕਰਵਾਉਂਦੇ ਹਾਂ ਵੀ ਇਹ ਕਿੰਨਾ ਲੋਕਾਂ ਦਾ ਜਿਹੜਾ ਚਲਾਨ ਕੀਤਾ ਜਾ ਸਕਦਾ ਹੈ ਤੇ ਜਾਂ ਇਹ ਕਿਸ ਤਰ੍ਹਾਂ ਇਸ ਤੋਂ ਬਚਿਆ ਜਾ ਸਕਦਾ ਆ। ਸਰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਸਰ, ਇਹ ਜਿਹੜਾ ਤੁਸੀਂ ਇੱਥੇ ਨਾਕਾ ਲਾਇਆ ਹੋਇਆ ਵੀ ਇਹ ਕਿੰਨਾ ਵਾਹਨਾਂ ਵਾਸਤੇ ਹੈਗਾ, ਵੀ ਕਿੰਨੀ ਸਪੀਡ ਤੈਅ ਕੀਤੀ ਗਈ ਹੈ ਤੇ ਕਿੰਨਾ ਚਲਾਨ ਹੋ ਸਕਦਾ ਇਹਨਾਂ ਤੇ?
ਨੱਬੇ ਦੀ ਸਪੀਡ ਲਿਮਿਟ ਆ, ਨੱਬੇ ਦੀ।
ਜਿਹੜੀ ਗੱਡੀ ਸੌ ਪਲੱਸ ਜਾਂਦੀ ਆ, ਕੈਮਰਾ ਉਹਦੀ ਵੀਡੀਓ ਬਣਾ ਕੇ ਚਲਾ ਰੋਕ ਲਈਦੀ ਹੈ ਗੱਡੀ, ਫਿਰ ਉਹਦਾ ਚਲਾਨ ਕਰੀਦਾ ਕੋਰਟ ਦਾ। ਇਹਦੇ 'ਚ ਤਿੰਨ ਮਹੀਨੇ ਲਈ ਲਾਇਸੈਂਸ ਸਸਪੈਂਡ ਹੈ, ਹਜ਼ਾਰ ਰੁਪਏ ਫਾਈਨ ਹੈ, ਪਰ ਲਾਇਸੈਂਸ ਤਿੰਨ ਮਹੀਨੇ ਲਈ ਸਸਪੈਂਡ ਹੋ ਜਾਂਦਾ।
ਸਰ, ਇਹਦੇ ਵਿੱਚ ਲੋਕਾਂ ਨੂੰ ਜਾਗਰੂਕ ਵੀ ਕਰਦੇ ਹੋ ਤੁਸੀਂ ਜਦੋਂ ਚਲਾਨ ਕੱਟਦੇ ਹੋ ਵੀ ਇਸ ਤੋਂ ਇੰਨੀ ਕੁ ਸਪੀਡ ਰੱਖਣੀ ਚਾਹੀਦੀ?
ਬਿਲਕੁਲ, ਸਮਝਾ ਕੇ ਲੋਕਾਂ ਨੂੰ ਭੇਜੀਦਾ ਵੀ ਭਾਈ ਨੱਬੇ ਤੋਂ ਉੱਪਰ ਨਾ ਚਲਾਓ, ਆਪਣੀ ਜਾਨ ਤੋਂ ਪਿਆਰਾ ਕੁਛ ਨਹੀਂ ਹੈ। ਚਲਾਨ ਤਾਂ ਭਰ ਲਓਗੇ ਦੋ ਚਾਰ ਪੰਜ ਹਜ਼ਾਰ ਦਾ, ਜਿੰਨੇ ਦਾ ਮਰਜ਼ੀ ਹੋ ਜੇ, ਬਟ ਜਾਨ ਤਾਂ ਨਹੀਂ ਮਿਲਣੀ ਦੁਬਾਰਾ। ਪਿਛਲੇ ਸਾਲ ਹੁਣ ਮੇਰਾ ਖਿਆਲ ਹੈ ਵੀ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਲੱਖ ਪਲੱਸ ਮੌਤਾਂ ਹੋਈਆਂ ਐਕਸੀਡੈਂਟ 'ਚ। ਕੋਈ ਡਾਟਾ ਮੈਂ ਦੇਖਿਆ ਸੀ, ਇੱਕ ਲੱਖ ਅੱਸੀ ਹਜ਼ਾਰ ਸ਼ਾਇਦ, ਜਿਹ 'ਚੋਂ ਪੰਜਾਹ ਹਜ਼ਾਰ ਯੰਗ ਏਜ ਸੀ, ਵੀਹ ਤੋਂ ਚੌਂਤੀ ਸਾਲ ਦੇ ਬੱਚੇ।
ਇਹ ਹਾਈ ਸਪੀਡ ਕਰਕੇ ਜਿਹੜੀਆਂ ਮੌਤਾਂ ਹੋਈਆਂ
ਨਹੀਂ, ਟੋਟਲ ਐਕਸੀਡੈਂਟ ਕੇਸਾਂ 'ਚ, ਟੋਟਲ ਐਕਸੀਡੈਂਟ ਕੇਸਾਂ 'ਚ ਤੇ ਹਾਈ ਸਪੀਡ ਐਕਸੀਡੈਂਟ ਕੇਸ ਬਣਦੇ ਆ।
ਟੋਟਲ? ਤੇ ਕੀ ਤੁਸੀਂ ਹੁਣ ਲੋਕਾਂ ਨੂੰ ਜਾਂ ਜਿਹੜੀ ਯੂਥ ਹੈਗੀ ਉਹਨਾਂ ਨੂੰ ਕੀ ਮੈਸੇਜ ਦਿੰਦੇ ਹੋ ਵੀ ਆਪਣੀ ਜਿਹੜੀ ਸਪੀਡ ਨੂੰ ਹੌਲੀ ਕਰਕੇ ਚਲਾਉਣ ਤੇ ਆਪਣੀ ਜ਼ਿੰਦਗੀਆਂ ਜਿਹੜੀ ਕੀਮਤੀ ਜਾਨਾਂ ਉਹਨਾਂ ਨੂੰ ਬਚਾਇਆ ਜਾ ਸਕੇ?
ਬਿਲਕੁਲ ਜੀ, ਧੁੰਦ ਦਾ ਮੌਸਮ ਆ, ਧੁੰਦ ਪੈ ਰਹੀ ਹੈ, ਦਸ ਮਿੰਟ ਪਹਿਲਾਂ ਚੱਲ ਪਓ ਘਰੋਂ, ਲੇਟ ਪਹੁੰਚ ਜਾਓ ਜਿੱਥੇ ਜਾਣਾ ਤੁਸੀਂ ਦਸ ਮਿੰਟ, ਕੋਈ ਦਿੱਕਤ ਨਹੀਂ ਆ, ਪਰ ਗੱਡੀ ਹੌਲੀ ਚਲਾਓ।
ਬਹੁਤ ਬਹੁਤ ਧੰਨਵਾਦ ਤੁਹਾਡਾ। ਤੋ ਸੋ ਇਹਨਾਂ ਨੇ ਕਿਹਾ ਹੈ ਵੀ ਜਿਹੜਾ ਧੁੰਦ ਦਾ ਮੌਸਮ ਹੋਣ ਕਰਕੇ ਜਿਹੜਾ ਹੈਗਾ, ਧੁੰਦ ਦਾ ਮੌਸਮ ਨਾ ਵੀ ਹੋਵੇ ਪਰ ਆਪਾਂ ਨੂੰ ਜਿਹੜੀ ਸਪੀਡ ਲਿਮਿਟ ਹੈਗੀ ਉਹਦੇ ਹਿਸਾਬ ਨਾਲ ਹੀ ਚੱਲਣਾ ਚਾਹੀਦਾ ਹੈ, ਕਿਉਂਕਿ ਜਿਹੜੀ ਹਾਈਵੇ ਦੇ ਉੱਤੇ ਸਪੀਡ ਹੈਗੀ ਉਹ ਨੱਬੇ ਦੀ ਸਪੀਡ ਰੱਖਣੀ ਚਾਹੀਦੀ ਹੈ। ਕਿਉਂਕਿ ਆਪਾਂ ਜਿਹੜੀ ਯੂਥ ਦੀ ਆਪਾਂ ਗੱਲ ਕਰੀਏ ਤੇ ਜਿਹੜੀ ਜਾਂ ਟੋਟਲ ਐਕਸੀਡੈਂਟ ਦੀ ਗੱਲ ਕਰੀਏ ਤੇ ਇੰਚਾਰਜ ਸਾਹਿਬ ਨੇ ਦੱਸਿਆ ਹੈ ਵੀ ਇਹ ਟੋਟਲ ਜਿਹੜੀਆਂ ਪਿਛਲੇ ਸਾਲ ਦੇ ਵਿੱਚ ਇੱਕ ਲੱਖ ਅੱਸੀ ਮੌਤਾਂ ਜਿਹੜੀਆਂ ਹੈਗੀਆਂ ਉਹ ਐਕਸੀਡੈਂਟ ਦੇ ਕਾਰਨ ਹੋ ਚੁੱਕੀਆਂ ਆ। ਸੋ ਆਪਣੇ ਪਰਿਵਾਰ ਨੂੰ ਵੀ ਆਪਾਂ ਵਿਪਤਾ ਦੇ ਵਿੱਚ ਪਾਉਂਦੇ ਆ ਜਦੋਂ ਆਪਾਂ ਹਾਈ ਸਪੀਡ ਤੋਂ ਜਾਂਦੇ ਆ, ਤੇ ਸਮੇਂ ਦਾ ਜੇ ਆਪਾਂ ਗੱਲ ਕਰੀਏ ਤੇ ਸਿਰਫ ਦੋ ਤੋਂ ਤਿੰਨ ਮਿੰਟ ਦਾ ਸਮਾਂ ਲੱਗਦਾ ਆ ਵੀ ਜੇ ਕੋਈ ਸਪੀਡ ਨਾਲ ਜਾਂਦਾ ਹੈ ਤੇ ਦੋ ਮਿੰਟ ਪਹਿਲਾਂ ਪਹੁੰਚ ਜਾਊਗਾ ਤੇ ਜਿਹੜਾ ਹੌਲੀ ਜਾਂਦਾ ਹੈ ਉਹ ਤਾਂ ਦੋ ਤਿੰਨ ਮਿੰਟ ਬਾਅਦ ਪਹੁੰਚੇਗਾ। ਸੋ ਆਪਣੇ ਪਰਿਵਾਰ ਦਾ ਵੀ ਧਿਆਨ ਰੱਖੋ ਤੇ ਆਪਣੇ ਵਾਹਨਾਂ ਦਾ ਵੀ ਧਿਆਨ ਰੱਖੋ ਤੇ ਆਪਣੀ ਜਿਹੜੀ ਕੀਮਤੀ ਜ਼ਿੰਦਗੀ ਆ ਉਹਨੂੰ ਵੀ ਬਚਾਓ, ਤੇ ਆਪਣੀ ਜਿਹੜੀ ਸਪੀਡ ਹੈਗੀ ਆ ਉਹ ਤੈਅ ਕੀਤੀਆਂ ਗਈਆਂ ਸਪੀਡਾਂ ਦੇ ਆਧਾਰ ਤੇ ਹੀ ਜਿਹੜੀ ਗੱਡੀ ਉਹ ਚਲਾਉਣੀ ਚਾਹੀਦੀ ਹੈ। Ludhiana ਤੋਂ ਕੈਮਰਾਮੈਨ ਹਨੀ ਦੇ ਨਾਲ ਪ੍ਰਦੀਪ ਭੰਡਾਰੀ, Ludhiana Live.